ਘਰ ਪਰਿਵਾਰ ਚੰਗਾ ਹੋਣਾ ਚਾਹੀਦਾ ਹੈ। ਜੇ ਮੁੰਡਾ ਮਿਹਨਤੀ ਹੈ ਤਾਂ ਸਾਰਾ ਕੁਝ ਬਣ ਜਾਂਦਾ ਹੈਗਾ।
ਉਹ ਤਾਂ ਗੱਲ ਠੀਕ ਹੈ ਭਾਈ ਅਵਤਾਰ, ਪਰ ਤੁਹਾਡੇ ਮੁਕਾਬਲੇ ਅਸੀਂ ਕੁਛ ਨਹੀਂ ਹੈਗੇ।
ਜਿਹਨੂੰ ਪੁੱਤ ਸੁੱਖ ਮਿਲਣਾ ਨਹੀਂ ਹੁੰਦਾ, ਉਹ ਭਾਵੇਂ ਰਾਜੇ ਘਰੇ ਵਿਆਹੀ ਜਾਵੇ, ਉਹਨੂੰ ਤਾਂ ਵੀ ਨਹੀਂ ਸੁੱਖ ਮਿਲਦਾ।
ਨਹੀਂ, ਅਸੀਂ ਕੀ ਤੇਰਾ ਮਾੜਾ ਕੀਤਾ ਸੀਗਾ? ਮੇਰੀ ਕੁੜੀ ਨਾਲ ਕਿਉਂ ਦੁਸ਼ਮਣੀ ਕੱਢੀ ਆ? ਇੰਨਾ ਮਾੜਾ ਰਿਸ਼ਤਾ ਦਿਖਾਤਾ ਤੈਂ।
ਮੰਮੀ, ਮੈਂ ਕਿਹੜਾ ਜਾਣ ਬੁੱਝ ਕੇ ਕੀਤਾ? ਮੈਂ ਕਿਹੜਾ ਉਹਨਾਂ ਦੇ ਵਿੱਚ ਵੜੀ ਸੀ ਵੀ ਉਹ ਇੰਨੇ ਮਾੜੇ ਬੰਦੇ ਨਿਕਲਣਗੇ।
ਇਹ ਤਾਂ ਮੈਨੂੰ ਪਤਾ ਹੀ ਆ ਵੀ ਸਾਰਾ ਕੁਝ ਨਾ ਤੈਂ ਜਾਣ ਬੁੱਝ ਕੇ ਕੀਤਾ ਹੈਗਾ। ਇਹ ਤਾਂ ਸ਼ੁਕਰ ਆ ਰੱਬ ਦਾ, ਕਿਹੜਾ ਸਾਨੂੰ ਪਹਿਲੀ ਪਤਾ ਲੱਗ ਗਿਆ ਮੁੰਡੇ ਦਾ ਵੀ ਇਹੋ ਜਿਹਾ ਗਾ।
ਮੇਰੀ ਕਿਹੜਾ ਕੁਛ ਲੱਗਦੀ ਨਹੀਂ ਮੰਮੀ ਇਹ? ਮੈਨੂੰ ਤਾਂ ਨਾ ਇਹ ਆਪਦੀਆਂ ਭੈਣਾਂ ਬਰਾਬਰ ਹੈਗੀ। ਮੈਂ ਕਿਹੜਾ ਇਹ ਜਾਣ ਬੁੱਝ ਕੇ ਕੀਤਾ? ਨਾਲੇ ਮੈਨੂੰ ਕਿਹੜਾ ਪਤਾ ਸੀ ਵੀ ਮੁੰਡਾ ਇਹੋ ਜਿਹਾ ਹੈਗਾ।
ਨਹੀਂ, ਚੁੱਪ ਕਰ ਜਾ, ਤੇਰੇ ਦਿਲਾਂ ਦੀਆਂ ਮੁਰਾਦਾਂ ਸਾਰੀਆਂ ਪੂਰੀਆਂ ਹੋ ਗਈਆਂ। ਹੁਣ ਤਾਂ ਕੁੜੀ ਨੂੰ ਸ਼ਗਨ ਵੀ ਪੈ ਗਿਆ। ਹੁਣ ਮੈਨੂੰ ਐਂ ਤਾਂ ਦੱਸ ਦੇ, ਅਸੀਂ ਕਿਹੜੇ ਖੂਹ 'ਚ ਡਿੱਗੀਏ ਜਾ ਕੇ?
ਹੁਣ ਤੂੰ ਚੁੱਪ ਕਰ ਜਾ, ਕਿਉਂ ਕੁੜੀ ਦੇ ਗਲ ਪਈ ਹੈਗੀ? ਉਦੋਂ ਤਾਂ ਇੰਨੀ ਖੁਸ਼ ਸੀਗੀ ਵੀ ਹਾਂ, ਮੇਰੀ ਧੀ ਦਾ ਕਿੰਨਾ ਸੋਹਣਾ ਰਿਸ਼ਤਾ ਕਰਾਤਾ। ਸ਼ੁਕਰ ਮਨਾ ਰੱਬ ਦਾ, ਜਿਹੜਾ ਪਹਿਲਾਂ ਪਤਾ ਲੱਗ ਗਿਆ, ਮੁੰਡਾ ਕਿਸੇ ਦੀ ਕੁੜੀ ਲੈ ਕੇ ਭੱਜ ਗਿਆ। ਜੇ ਮਗਰੋਂ ਪਤਾ ਲੱਗਦਾ, ਫਿਰ ਕੀ ਕਰਦੇ ਆਪਾਂ?
ਬੇਬੇ, ਹੁਣ ਆਪਾਂ ਵੀ ਸਾਰਾ ਕੁਝ ਕਰੀ ਬੈਠੇ ਆਂਗੇ, ਆਪਾਂ ਹੁਣ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਤੂੰ ਘਬਰਾ ਨਾ, ਤੂੰ ਫਿਕਰ ਨਾ ਕਰ। ਮੈਂ ਪੇਕੇ ਪਿੰਡ ਜਾਨੀ ਆ, ਮੈਂ ਉੱਥੇ ਦੇਖਦੀ ਆ ਕਿਸੇ ਰਿਸ਼ਤੇਦਾਰੀ 'ਚ, ਆਪਾਂ ਕੁੜੀ ਦਾ ਰਿਸ਼ਤਾ ਕਰਾਂਗੇ।
ਬੇਬੇ, ਐਂ ਕਿਵੇਂ ਰਿਸ਼ਤਾ ਕਰ ਦਾਂਗੇ? ਮੇਰੀ ਧੀ ਆ, ਮੈਂ ਲਾਡਾਂ ਨਾਲ ਪਾਲੀ ਆ। ਮੈਂ ਤਾਂ ਚੰਗਾ ਜਿਹਾ ਰਿਸ਼ਤਾ ਦੇਖ ਕੇ ਹੁਣ ਫੇਰ ਕਰੂੰਗੀ।
ਮੈਂ ਆਪਦੀ ਸਹੇਲੀ ਕੋਲੇ ਜਾਨੀ ਆ, ਆਪਾਂ ਉਹਨਾਂ ਦੇ ਚੰਗੀ ਜ਼ਮੀਨ ਹੈ, ਆਪਾਂ ਉਹਨਾਂ ਦੇ ਦੇਖਾਂਗੇ, ਉਹਨਾਂ ਦੇ ਕਰਾ ਦਾਂਗੇ। ਮੈਂ ਕਿਸੇ ਬਗਾਨੇ ਘਰ ਰਿਸ਼ਤਾ ਨਹੀਂ ਕਰਦੀ। ਮੈਨੂੰ ਕਿਹੜਾ ਹੈ ਸਿੱਟੀ ਹੋਈ ਹੈ? ਮੈਂ ਅੱਜ ਹੀ ਅਵਤਾਰ ਨੂੰ ਲੈ ਕੇ ਜਾਨੀ ਆਂ ਆਪਦੀ ਸਹੇਲੀ ਕੇ, ਉਹਨਾਂ ਦੇ ਘਰੇ ਕਰੂੰ।
ਮੈਂ ਜਾਣਦੀ ਹਾਂ ਤੇਰੀ ਸਹੇਲੀ ਨੂੰ, ਮੈਂ ਨਹੀਂ ਉਹਨਾਂ ਦੇ ਘਰੇ ਰਿਸ਼ਤਾ ਕਰਦੀ। ਉਹਨਾਂ ਦੇ ਕੀ ਹੈਗਾ ਰਿਸ਼ਤਾ ਕਰਨ ਨੂੰ? ਮੇਰੀ ਧੀ ਆ, ਮੈਂ ਨਹੀਂ ਰਿਸ਼ਤਾ ਕਰਦੀ।
ਮੰਮੀ, ਬੇਬੇ ਠੀਕ ਹੀ ਕਹਿੰਦੀ ਹੈਗੀ। ਸੁਮਨ ਦੇ ਆਪਾਂ ਸਾਰੇ ਕਾਰ ਵਿਹਾਰ ਕਰ ਰੱਖਿਆ, ਰਿਸ਼ਤਾ ਟੁੱਟ ਗਿਆ। ਜੇ ਹੁਣ ਸਾਰੇ ਪਿੰਡ 'ਚ ਪਤਾ ਲੱਗ ਗਿਆ, ਨਾਲੇ ਤਾਂ ਆਪਣੀ ਬੇਇੱਜ਼ਤੀ ਹੋਊਗੀ, ਨਾਲੇ ਕਿਸੇ ਨੇ ਰਿਸ਼ਤਾ ਨਹੀਂ ਲੈਣਾ। ਮੈਂ ਤਾਂ ਕਹਿੰਦਾ ਆਪਾਂ ਬੇਬੇ ਦੀ ਮੰਨ ਲੈਂਦੇ ਹਾਂ, ਹੁਣ ਹੀ ਰਿਸ਼ਤਾ ਕਰ ਹੀ ਦਿੰਨੇ ਆਂਗੇ।
ਚੁੱਪ ਕਰ ਬੇ, ਤੈਨੂੰ ਕੀ ਪਤਾ ਹੈਗਾ? ਮੁੰਡਾ ਮਾੜਾ ਮੋਟਾ ਕੰਮ ਕਰਦਾ ਹੈਗਾ, ਕੋਈ ਜ਼ਮੀਨ ਨਹੀਂ ਉਹਨਾਂ ਦੇ ਵਾਸਤਾ ਨਹੀਂ ਗੀ। ਐਂ ਕਿਵੇਂ ਕਰਦੇ ਮੈਂ ਰਿਸ਼ਤਾ?
ਨਹੀਂ, ਤੈਨੂੰ ਜ਼ਿਆਦਾ ਪਤਾ ਹੈਗਾ ਹੈ? ਮੈਂ ਤਾਂ ਰਿਸ਼ਤਾ ਉਸੇ ਘਰੇ ਕਰੂੰ। ਚੱਲ ਅਵਤਾਰ, ਚੱਲੀਏ।
ਇਹ ਸਿਆਪੇ ਨਾ ਤੇਰੇ ਪਾਏ ਹੋਏ ਨੇਗੇ, ਨਹੀਂ ਮੈਂ ਕਿਤੇ ਵੀ ਨਾ ਆਪਦੀ ਧੀ ਦਾ ਡਿੱਗ ਕੇ ਸਾਕ ਕਰਦੀ।
ਇਹ ਤਾਂ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਕੀ ਪਤਾ ਹੈ, ਇਹਦੇ ਸੰਜੋਗ ਹੀ ਉਧਰ ਹੋਣ। ਜੋ ਉਹਦੀ ਕਿਸਮਤ ਹੈ, ਕੋਈ ਨਹੀਂ ਖੋ ਸਕਦਾ। ਇਹਦੀ ਕਿਸਮਤ ਦੇ ਨਾਲ ਖਬਰ ਹੈ ਉੱਥੇ ਮਹਿਲ ਚਿਣੇ ਜਾਣ।
ਇਹ ਤਾਂ ਬੇਬੇ ਕਹਿਣ ਦੀਆਂ ਗੱਲਾਂ ਨੇਗੀਆਂ, ਸਾਰੀ ਉਮਰ ਟੱਪ ਜਾਂਦੀ ਗੀ ਖੱਟਣ ਕਮਾਉਣ ਨੂੰ।
ਚੁੱਪ ਕਰ ਤੂੰ। ਚੱਲ ਅਵਤਾਰ, ਕੱਪੜਾ ਲੀੜਾ ਪਾ, ਤਿਆਰ ਹੋ ਜਾ, ਚੱਲ ਚੱਲੀਏ ਆਪਾਂ।
ਚੱਲ ਬੇਬੇ, ਮੈਂ ਹੁੰਨਾ ਤਿਆਰ।
ਹਾਂ, ਟਾਈਮ ਨਾ ਬਰਬਾਦ ਕਰ।
ਓਏ ਅੰਮ੍ਰਿਤ ਸ਼ੇਰਾ।
ਆਪੂ।
ਉਰੇ ਆ।
ਆ ਗਿਆ।
ਉਰੇ ਬੈਠ ਮੇਰੇ ਕੋਲੇ।
ਕੀ ਹੋ ਗਿਆ?
ਉਹ ਯਾਰ, ਊਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਕਹੀ ਰੱਖਿਆ ਹੈਗਾ ਤੇਰੇ ਰਿਸ਼ਤੇ ਬਾਰੇ ਵੀ ਭਾਈ ਕੋਈ ਕਰਾ ਦੋ।
ਅੱਛਾ। ਅੱਛਾ। ਹਾਂ, ਉਹ ਭੈਣ ਨਹੀਂ ਕਹਿੰਦੀ ਸੀਗੀ, ਉਹਦਾ ਕੀ ਬਣਿਆ?
ਉਹ ਯਾਰ, ਉਹ ਤਾਂ ਜਵਾਬ ਜਾ ਦੇ ਗਏ। ਉਹ ਤੈਨੂੰ ਪਤਾ ਹੁਣ ਕੁੜੀ ਵਾਲੇ ਨੇ ਭਾਈ, ਕੁੜੀਆਂ ਹੁਣ ਅੱਜ ਕੱਲ੍ਹ ਹੈ ਨਹੀਂ ਗੀਆਂ। ਉਹ ਤਾਂ ਵਧੀਆ ਘਰ-ਬਾਰ ਭਾਲਦੇ ਨੇ, ਵਧੀਆ ਜ਼ਮੀਨ ਭਾਲਦੇ ਨੇ, ਆਪਣੇ ਕੋਲ ਇੰਨੀ ਜ਼ਮੀਨ ਹੈ ਨਹੀਂ ਹੁਣ।
ਉਹ ਤਾਂ ਠੀਕ ਆ ਬਾਪੂ, ਅੱਜ ਕੱਲ੍ਹ ਰਿਸ਼ਤੇ ਨਹੀਂ ਹੁੰਦੇ, ਅੱਜ ਕੱਲ੍ਹ ਤਾਂ ਸੌਦੇ ਹੁੰਦੇ ਨੇ। ਆਪਣੇ ਵਰਗਿਆਂ ਨੂੰ ਕੌਣ ਪੁੱਛਦਾਗਾ?
ਹੋਰ ਪੁੱਤ, ਪਹਿਲਾਂ ਗੱਲਾਂ ਹੋਰ ਸੀ, ਤੂੰ ਆਪਣੇ ਤੇ ਹੀ ਲਾ ਲੈ। ਹੁਣ ਜਦੋਂ ਆਪਾਂ ਤੇਰੀ ਭੈਣ ਗਗਨ ਦਾ ਸਾਕ ਕੀਤਾ ਹੈਗਾ, ਆਪਾਂ ਕੋਈ ਬਾਹਲਾ ਜ਼ਮੀਨ ਨਹੀਂ ਦੇਖੀ। ਆਪਾਂ ਤਾਂ ਬਸ ਗਗਨ ਨੂੰ ਕਹਿਤਾ ਵੀ ਭਾਈ ਜਿੱਥੇ ਉਹ ਖਾਣਗੇ ਉੱਥੇ ਤੂੰ ਖਾ ਲਈ, ਜਿੱਥੇ ਉਹ ਰਹਿਣਗੇ ਉੱਥੇ ਤੂੰ ਰਹਿ ਲਈ।
ਹਾਂ ਬਾਪੂ, ਉਹ ਸਮਾਂ ਹੋਰ ਸੀਗਾ, ਹੁਣ ਹੋਰ ਆ, ਪਰ ਹੁਣ ਮੇਰੀ ਭੈਣ ਐਸ਼ ਕਰਦੀ ਹੈਗੀ।
ਪੁੱਤ, ਅੱਜ ਕੱਲ੍ਹ ਦੇ ਟਾਈਮ 'ਚ ਮੇਨ ਗੱਲ ਤਾਂ ਇਹ ਹੈ ਵੀ ਭਾਈ ਮੁੰਡਾ ਨਸ਼ਾ ਨਾ ਕਰਦਾ ਹੋਵੇ। ਹੁਣ ਤੂੰ ਐਂ ਹਿਸਾਬ ਲਾ, ਜੇ ਤੂੰ ਨਸ਼ਾ ਨਹੀਂ ਕਰਦਾ, ਤੂੰ ਆਪਦਾ ਮਿਹਨਤ ਕਰੇਂਗਾ, ਦੋ ਖੁੱਡ ਬਣਾਵੇਂਗਾ, ਕਿਵੇਂ ਕਰੇਂਗਾ, ਤੂੰ ਉਹਨੂੰ ਰੋਟੀ ਖਵਾਵੇਂਗਾ, ਉਹਨੂੰ ਚੰਗੀ ਜ਼ਿੰਦਗੀ ਦੇਵੇਂਗਾ, ਠੀਕ ਹੈ? ਹੁਣ ਜਿਹੜਾ ਕੋਈ ਨਸ਼ਾ ਕਰਦਾ, ਕਿੰਨੀ ਜ਼ਮੀਨ ਹੈ, ਉਹਨੇ ਤਾਂ ਨਸ਼ਿਆਂ 'ਚ ਚੱਕ ਹੀ ਦੇਣੀ ਹੈਗੀ, ਕਿੰਨੀ ਹੋਵੇ ਭਲਾਂ ਦੀ।
ਬਾਪੂ, ਤੇਰੀ ਗੱਲ ਸਹੀ ਆ, ਅੱਜ ਕੱਲ੍ਹ ਲੋਕ ਜ਼ਮੀਨ ਜਾਇਦਾਦ ਦੇਖਦੇ ਨੇ, ਐਂ ਤਾਂ ਦੇਖਦੇ ਨਹੀਂ ਬੰਦਾ ਮਿਹਨਤ ਕਰਦਾਗਾ।
ਚੱਲ ਪੁੱਤ, ਤੂੰ ਫਿਕਰ ਨਾ ਕਰ, ਸਾਰਾ ਕੁਝ ਰੱਬ ਦੇ ਹੱਥ ਹੈਗਾ, ਜਿੱਥੇ ਉਹਨੇ ਦਾਣਾ ਪਾਣੀ ਲਿਖਿਆ ਉੱਥੇ ਹੀ ਖਾਣਾ ਹੈ।
ਚੱਲ ਬਾਪੂ, ਹੁਣ ਤਾਂ ਰੱਬ ਦੇ ਡੋਰਾਂ ਨੇ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਐਂ ਕਰ, ਉਹ ਕੰਮ ਵਾਲੀ ਕੋਲੇ ਜਾ ਕੇ ਆ ਯਾਰ, ਸਾਰਾ ਕੰਮ ਕਰਨ ਵਾਲਾ ਪਿਆ ਹੈਗਾ, ਰੋਟੀ ਲਾਉਣ ਵਾਲੀ ਪਈ ਹੈਗੀ। ਪੈਸੇ ਤਾਂ ਟਾਈਮ ਤੇ ਭਾਲਦੀਆਂ ਨੇ ਉਹ, ਪਹਿਲਾਂ ਕਹਿ ਦਿੰਦੀਆਂ ਨੇ ਵੀ ਹਾਂ ਭਾਈ ਸਾਨੂੰ ਇੰਨੇ ਪੈਸੇ ਦੇ ਦਿਓ, ਕਿਵੇਂ ਜੋੜ ਕੇ ਦਿੰਦੇ ਆ ਇਹਨਾਂ ਨੂੰ ਐਂ ਤਾਂ ਪਤਾ ਨਹੀਂ ਹੈਗਾ। ਜਾ ਉਹਦੇ ਕੋਲੇ ਜਾ ਕੇ ਉਹਨੂੰ ਕਹਿ ਕੇ ਆ ਵੀ ਭਾਈ ਆ ਸਾਡੇ।
ਚੱਲ ਠੀਕ ਆ ਬਾਪੂ, ਮੈਂ ਚੱਲਦਾ, ਤੂੰ ਕਰ ਲੈਂਦੇ ਆਰਾਮ।
ਕੋਈ ਨਹੀਂ।
ਸੁਮਨ, ਤੂੰ ਰੋ ਨਾ, ਚੁੱਪ ਕਰ। ਜੋ ਕੀਤਾ ਨਾ ਪਰਮਾਤਮਾ ਨੇ ਚੰਗੇ ਹੀ ਕੀਤਾ। ਤੂੰ ਇੰਨੀ ਚੰਗੀ ਆ, ਪਰਮਾਤਮਾ ਤੈਨੂੰ ਇੰਨੀ ਚੰਗਾ ਘਰ-ਬਾਰ ਦੇਊਗਾ।
ਨਹੀਂ, ਚੁੱਪ ਕਰ, ਕਿਉਂ ਡਰਾਮੇ ਕਰਨ ਲੱਗੀ ਹੈਗੀ? ਅੰਦਰੋਂ ਤਾਂ ਤੇਰੇ ਨਾਲ ਮਨ ਬਹੁਤ ਖੁਸ਼ ਹੈਗਾ, ਉਹੀ ਮੇਰੀ ਧੀ ਨੂੰ ਨਾ ਝੂਠੇ ਤਲਾਸੇ ਨਾ ਦੇ।
ਨਹੀਂ ਨਹੀਂ ਮੰਮੀ, ਇਹ ਤਾਂ ਤੁਹਾਡੇ ਮਨ 'ਚ ਵਹਿਮ ਹੈ। ਮੈਨੂੰ ਕਿਹੜਾ ਸੁਮਨ ਪਿਆਰੀ ਨਹੀਂਗੀ? ਮੈਨੂੰ ਬਹੁਤ ਪਿਆਰੀ ਹੈ। ਮੇਰੀ ਕਿਹੜਾ ਇਹ ਦੁਸ਼ਮਣ ਹੈਗੀ? ਤੁਸੀਂ ਇਹ ਮਨ 'ਚੋਂ ਵਹਿਮ ਕੱਢ ਦਿਓ।
ਮੈਨੂੰ ਸਭ ਪਤਾ ਹੈਗਾ, ਸਾਨੂੰ ਤੂੰ ਨਾ ਚੰਗਾ ਨਹੀਂ ਸਮਝਦੀ, ਪਤਾ ਨਹੀਂ ਕਿਹੜੇ ਜਨਮ ਦੀ ਨਾ ਦੁਸ਼ਮਣੀ ਕੱਢੀ ਜਾਂਦੀ ਮੇਰੇ ਨਾਲ।
ਮੰਮੀ, ਭਾਬੀ ਤੇ ਐਵੇਂ ਇਲਜ਼ਾਮ ਨਾ ਲਾਓ, ਭਾਬੀ ਦੀ ਕੋਈ ਗਲਤੀ ਨਹੀਂ ਹੈਗੀ। ਮੇਰੀ ਕਿਸਮਤ ਹੀ ਐਵੇਂ ਦੀ ਹੈ, ਜੋ ਮੇਰੀ ਕਿਸਮਤ 'ਚ ਲਿਖਿਆ ਉਹੀ ਹੋਣਾ।
ਜਿਹੜੇ ਨਾ ਮੇਰੀ ਧੀ ਦੀ ਜ਼ਿੰਦਗੀ 'ਚ ਤੈਂ ਕੰਡੇ ਬੀਜੇ ਨੇਗੇ, ਰਹਿਣ ਮੈਂ ਤੈਨੂੰ ਵੀ ਨਹੀਂ ਦੇਣਾ, ਤੂੰ ਨਾ ਦੁਖੀ ਹੋਵੇਂਗੀ, ਨਾਲੇ ਨਾ ਸੁਖੀ ਤੂੰ ਵੀ ਨਹੀਂ ਰਹਿਣਾ। ਚੱਕ ਆਪਦਾ ਸਮਾਨ ਨਾ ਪੇਕਿਆਂ ਨੂੰ ਤੁਰ ਜਾ।
ਬੇਬੇ, ਘਰੇ ਤਾਂ ਜਿੰਦਾ ਲੱਗਾ ਹੈ। ਹੁਣ ਕਿਵੇਂ ਕਰਾਂਗੇ?
ਫੇਰ ਹੁਣ ਦੇਖ ਲੈਨੇ ਇੱਥੇ ਲਵੇ ਲਾਉਣੇ ਕਿੱਥੇ ਬੈਠਾ ਏ।
ਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਆਜੋ ਭਾਈ, ਅੰਦਰ ਹੀ ਆ।
ਚਲੋ ਜੀ, ਆ ਜਾਓ ਬੇਬੇ।
ਇੱਧਰ ਕਿੱਧਰੋਂ ਆਇਆ ਸੀ ਭਾਈ ਤੂੰ?
ਕੁਛ ਨਹੀਂ ਭਾਈ, ਉਹ ਤਾਂ ਨਾ ਉਹ ਮੁੰਡਾ ਵਗ ਗਿਆ ਬਾਹਰ, ਫਿਰ ਇਕੱਲੇ ਦਾ ਮੇਰਾ ਘਰੇ ਜੀ ਜਾ ਨਹੀਂ ਲੱਗਿਆ, ਮੈਂ ਇੱਥੇ ਤਾਂ ਜਾ ਖੇਡਣ ਵਗ ਗਿਆ।
ਹਾਂ, ਅੱਛਾ। ਹੋਰ ਭਾਈ, ਗੋਡੇ ਗਿੱਟੇ ਤੇਰੇ ਠੀਕ ਨੇ? ਠੀਕ ਰਹਿੰਦੇ ਤੂੰ? ਮੁੰਡਾ ਕਿਵੇਂ ਰਹਿੰਦਾ ਹੈ?
ਠੀਕ ਆ ਭਾਈ, ਬਸ ਵਧੀਆ, ਜਿਹੜਾ ਟਾਈਮ ਪਾਸ ਹੋਈ ਜਾਂਦਾ ਗਾ। ਮੁੰਡਾ ਵੀ ਵਧੀਆ ਤੁਰਿਆ ਫਿਰਦਾ ਹੈ।
ਫਿਰ ਭਾਈ ਰੋਟੀ ਪਾਣੀ ਚਾਚੀ ਬਣਾਉਂਦੀ ਹੈ ਕਿ ਮੁੰਡਾ ਬਣਾਉਂਦਾ?
ਰੋਟੀ ਪਾਣੀ ਤਾਂ ਜੀ ਉਹ ਲਾਈ ਹੋਈ ਹੈ ਕੰਮ ਵਾਲੀ।
ਅੱਛਾ।
ਹੁਣ ਐ ਰੋਜ਼-ਰੋਜ਼ ਕਿਹਨੂੰ ਕਿਹਾ ਜਾਂਦਾ ਗਾ, ਮੁੰਡੇ ਤੋਂ ਵੀ ਨਹੀਂ ਬਣਦੀ, ਆਪ ਤੋਂ ਕਿੱਥੋਂ ਬਣਾਉਂਦਾ ਵਿਚਾਰਾ। ਉਹੀ ਕਰਦੀ ਹੈਗੀ ਸਾਰਾ ਕੁਛ, ਨਾਲੇ ਤਾਂ ਝਾੜੂ ਪੋਚੇ ਦਾ ਕਰ ਜਾਂਦੀ ਹੈਗੀ, ਨਾਲੇ ਫਿਰ ਭਾਂਡੇ ਢੀਂਡੇ ਦਾ ਕਰ ਜਾਂਦੀ ਹੈਗੀ, ਤੇ ਬਸ ਔਖੇ ਸੌਖੇ ਦੇਈ ਜਾਂਦੇ ਆ ਪੈਸੇ, ਹੁਣ ਜਦੋਂ ਸਰਦਾ ਹੀ ਨਹੀਂ ਭਾਈ ਫਿਰ।
ਬੁੜੀ ਬਿਨਾਂ ਭਾਈ ਕਿੱਥੋਂ ਸਰਦਾ ਹੈ? ਬੁੜੀ ਨੇ ਤਾਂ ਸੌ ਕੰਮ ਨੂੰ ਹੱਥ ਪਾਉਣੇ ਨੇ, ਅੰਦਰ ਬਾਹਰ ਸੌ ਆਪਦੇ ਸੰਭਾਲਣੇ ਨੇਗੇ। ਫਿਰ ਗਗਨ ਨੇ ਨਹੀਂ ਭਾਈ ਗੇੜਾ ਮਾਰਿਆ?
ਗਗਨ ਆਈ ਸੀ ਭਾਈ, ਉਹ 4 ਕੁ ਦਿਨ ਹੋ ਗਏ ਬਾਗੀ, ਉਹ ਜਵਾਕਾਂ ਦੇ ਵੀ ਸਕੂਲ ਲੱਗਦੇ ਨੇ ਨਾ, ਫਿਰ ਉਹ ਬਸ ਮੋਟਾ ਮੋਟਾ ਜਿਹਾ ਕੰਮ ਸਾਂਭ ਗਈ। ਤੁਸੀਂ ਦੱਸੋ ਭਾਈ, ਅੱਜ ਕਿਵੇਂ ਬਿਨ ਦੱਸੇ ਜੇ ਗੇੜਾ ਮਾਰ ਲਿਆ?
ਅਸੀਂ ਤਾਂ ਭਾਈ ਤੁਹਾਡੇ ਨਾਲ ਇੱਕ ਗੱਲ ਕਰਨ ਆਏ ਸੀਗੇ।
ਖੈਰ ਸੁੱਖ ਤਾਂ ਹੈ ਭਾਈ, ਕੀ ਗੱਲ ਹੋ ਗਈ?
ਖੈਰ ਸੁੱਖ ਤਾਂ ਹੈਗੀ ਭਾਈ। ਹੈਂ, ਤੇਰੇ ਘਰ ਵਾਲੀ ਨਾਲ ਮੇਰਾ ਕਿੰਨਾ ਪਿਆਰ ਸੀਗਾ। ਹੁਣ ਮੈਂ ਜੇ ਉਹ ਹੁੰਦੀ ਨਾ, ਮੈਨੂੰ ਭੋਰਾ ਫਿਕਰ ਨਹੀਂ ਸੀਗਾ। ਪਰ ਮੈਨੂੰ ਵੀ ਪਤਾ ਹੈ ਵੀ ਤੁਸੀਂ ਮੇਰੀ ਗੱਲ ਨਹੀਂ ਮੋੜਦੇ। ਹੈਂ, ਇੱਕ ਮੈਂ ਤੁਹਾਡੇ ਕੋਲੇ ਮਦਦ ਲੈ ਕੇ ਆਈ ਹਾਂ।
ਹਾਂ ਭਾਈ ਦੱਸੋ, ਜਿੰਨਾ ਸਾਡਾ ਸਰਦਾ ਹੋਇਆ ਅਸੀਂ ਜ਼ਰੂਰ ਕਰਾਂਗੇ।
ਭਾਈ ਮੈਂ ਮੇਰੀ ਪੋਤੀ ਦਾ ਰਿਸ਼ਤਾ ਕਰਿਆ ਤੀ, ਮੁੰਡੇ ਵਾਲੇ ਸਾਨੂੰ ਮਗਰੋਂ ਪਤਾ ਲੱਗਿਆ ਉਹ ਮਾੜੇ ਨਿਕਲ ਗਏ। ਹੁਣ ਭਾਈ ਵਿਆਹ ਰੱਖਿਆ ਹੋਇਆ, ਕਾਰਜ ਵਿਆਹ ਸਾਰੇ ਹੋ ਗਏ।
ਅੱਛਾ ਭਾਈ ਦੱਸੋ ਫਿਰ ਅਸੀਂ ਕੀ ਮਦਦ ਕਰ ਸਕਦੇ ਹਾਂ?
ਭਾਈ ਅਸੀਂ ਤਾਂ ਐਂ ਆਏ ਆ ਕਿ ਮੇਰੀ ਪੋਤੀ ਦਾ ਰਿਸ਼ਤਾ ਮੈਂ ਤਾਂ ਅੰਮ੍ਰਿਤਪਾਲ ਵਾਸਤੇ ਲੈ ਕੇ ਆਈ ਹਾਂ।
ਲੈ ਭਾਈ, ਇਦੂ ਵਧੀਆ ਕੀ ਗੱਲ ਹੋ ਸਕਦੀ ਹੈਗੀ? ਨਾਲੇ ਭਾਈ ਤੁਹਾਨੂੰ ਪਤਾ ਤਾਂ ਹੈ ਇਹਦੇ ਮਾਂ ਪਿਓ ਜਾਣ ਤੋਂ ਬਾਅਦ ਸਾਡੇ ਘਰ ਦੇ ਹਾਲਾਤ ਕੀ ਨੇ।
ਪੈਸੇ ਨਾਲ ਕੁਝ ਨਹੀਂ ਹੁੰਦਾ ਜੀ, ਘਰ ਪਰਿਵਾਰ ਚੰਗਾ ਹੋਣਾ ਚਾਹੀਦਾ ਹੈ। ਜੇ ਮੁੰਡਾ ਮਿਹਨਤੀ ਹੈ ਤਾਂ ਸਾਰਾ ਕੁਝ ਬਣ ਜਾਂਦਾ ਹੈਗਾ।
ਉਹ ਤਾਂ ਗੱਲ ਠੀਕ ਹੈ ਭਾਈ ਅਵਤਾਰ, ਪਰ ਤੁਹਾਡੇ ਮੁਕਾਬਲੇ ਅਸੀਂ ਕੁਛ ਨਹੀਂ ਹੈਗੇ।
ਆਈਆਂ ਜਿਹੀਆਂ ਗੱਲਾਂ ਕਰਕੇ ਭਾਈ ਹੁਣ ਸਾਨੂੰ ਮੋੜੋ ਨਾ, ਰਿਸ਼ਤਾ ਤਾਂ ਮੈਂ ਕਰਕੇ ਹੀ ਜਾਊਂਗੀ।
ਚਲੋ ਭਾਈ, ਅਸੀਂ ਤੁਹਾਨੂੰ ਮੋੜਦੇ ਤਾਂ ਨਹੀਂ, ਪਰ ਤੁਹਾਨੂੰ ਸਾਰੇ ਸਾਡੇ ਘਰ ਦੇ ਹਾਲਾਤ ਦਾ ਪਤਾ ਹੀ ਹੈਗਾ, ਸਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਬਾਕੀ ਮੁੰਡੇ ਨੂੰ ਆ ਜਾਣ ਦਿਓ, ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਕੋਈ ਨਹੀਂ, ਪੁੱਛ ਲਈ ਭਾਈ, ਉਹ ਕਿਹੜਾ ਤੁਹਾਡੇ ਕਹਿਣੇ ਤੋਂ ਬਾਹਰ ਹੈਗਾ।
ਦੇਖ ਲਓ ਜੀ, ਸਾਡੀ ਇੱਜ਼ਤ ਦਾ ਸਵਾਲ ਹੈਗਾ, ਵਿਆਹ ਰੱਖਿਆ ਹੋਇਆ ਹੈਗਾ। ਜੇ ਵਿਆਹ ਨਾ ਹੋਇਆ, ਸਾਰੇ ਰਿਸ਼ਤੇਦਾਰਾਂ ਤੇ ਪਿੰਡਾਂ 'ਚ ਨਾ ਸਾਡੀ ਥੂ ਥੂ ਹੋ ਜਾਊਗੀ।
ਉਹ ਤਾਂ ਠੀਕ ਹੈ ਅਵਤਾਰ, ਵਿਆਹ ਕਦੋਂ ਦਾ ਰੱਖਿਆ ਹੈ?
ਪਰਸੋਂ ਦਾ ਜੀ।
ਪੁੱਤ ਪਰਸੋਂ? ਇੰਨੀ ਛੇਤੀ? ਅਸੀਂ ਇੰਨੀਆਂ ਤਿਆਰੀਆਂ ਕਿਵੇਂ ਕਰਾਂਗੇ ਭਾਈ? ਅੰਮ੍ਰਿਤ ਕੱਲਾ ਜਾਣਾ ਹੈ।
ਨਾਲੇ ਆਪਾਂ ਕਿਹੜਾ ਬਾਹਲਾ ਕੁਛ ਕਰਨਾ ਜੀ, ਸਾਰੀ ਤਿਆਰੀ ਅੰਮ੍ਰਿਤ ਨਾਲ ਮੈਂ ਆਪ ਕਰਾਉਂਗਾ।
ਸਤਿ ਸ਼੍ਰੀ ਅਕਾਲ ਜੀ।
ਚੱਲ, ਕੀ ਹਾਲ ਅੰਮ੍ਰਿਤ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬੇਬੇ ਕਿਵੇਂ ਗੇੜਾ ਮਾਰ ਲਿਆ ਤੁਸੀਂ?
ਨਾ ਬਹੁਤੀਆਂ ਗੱਲਾਂ ਕਰਦਾ, ਕਦੇ ਆਇਆ ਬੇਬੇ ਨੂੰ ਮਿਲਣ?
ਬੇਬੇ, ਕੰਮਕਾਰ ਵਿੱਚ ਨਾ ਟਾਈਮ ਨਹੀਂ ਲੱਗਦਾ ਹੈਗਾ, ਤੂੰ ਆ ਜਾਇਆ ਕਰ।
ਮੈਂ ਤਾਂ ਦੂਜੇ ਦਿਨ ਆ ਜਾ ਕਰੂੰਗੀ ਜੇ ਤੂੰ ਚਾਹੇਗਾ।
ਉਹ ਕਿਵੇਂ?
ਪੁੱਤ, ਇਹ ਹੁਣ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਏ ਨੇ।
ਲੈ ਬਾਪੂ, ਜੇ ਬੇਬੇ ਰਿਸ਼ਤਾ ਲੈ ਕੇ ਆਈ ਹੈ ਫਿਰ ਮੋੜਨਾ ਕਿਉਂ ਆ?
ਆਹ ਗੱਲ ਕਹਿ ਕੇ ਤਾਂ ਮੇਰਾ ਦਿਲ ਖੁਸ਼ ਕਰਤਾ।
ਉਹ ਤਾਂ ਠੀਕ ਹੈ, ਇਹ ਪਰਸੋਂ ਦਾ ਵਿਆਹ ਕਹਿੰਦੇ ਨੇ ਪੁੱਤ।
ਇੰਨਾ ਜਲਦੀ ਬਾਪੂ?
ਪੁੱਤ, ਇਹਨਾਂ ਨੇ ਆਪਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਹੈਗਾ ਪਰਸੋਂ ਦਾ। ਇਹਨਾਂ ਨੇ ਜਿਹੜੇ ਮੁੰਡੇ ਨਾਲ ਵਿਆਹ ਰੱਖਿਆ ਸੀ ਉਹ ਚੱਜ ਦੇ ਨਹੀਂ ਨਿਕਲੇ, ਕਾਰਜ ਵਿਹਾਰ ਸਾਰੇ ਹੋ ਗਏ। ਹੁਣ ਜੇ ਪਰਸੋਂ ਨੂੰ ਵਿਆਹ ਨਹੀਂ ਕਰਦੇ ਤਾਂ ਇਹਨਾਂ ਦੀ ਰਿਸ਼ਤੇਦਾਰਾਂ 'ਚ ਤੇ ਪਿੰਡ 'ਚ ਬੇਇੱਜ਼ਤੀ ਹੁੰਦੀ ਆ।
ਫਿਰ ਤਾਂ ਹੀ ਤਾਂ ਅਸੀਂ ਮਾਨ ਨਾਲ ਆਇਆਂਗੇ ਵੀ ਸਾਡੀ ਮੋੜਨੀ ਨਹੀਂ। ਨਾ ਇਹ ਪੁੱਤ, ਤੇਰੀ ਦਾਦੀ ਨਾਲ ਸਾਡੀ ਚੰਗੀ ਬਣਦੀ ਤੀ, ਮੇਰੀ ਲਿਹਾਇਤੀ ਹੈ, ਮੈਂ ਮਾਨ ਕਰਕੇ ਆਈ ਆਂ, ਤੂੰ ਮੁੰਡਾ ਸਿਆਣਾ ਹੈਗਾ।
ਇੰਨਾ ਛੇਤੀ ਤਾਂ ਪੈਸੇ ਦਾ ਹੱਲ ਵੀ ਹੋਣਾ ਬੇਬੇ।
ਅਮਰ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਹੈਗਾ ਤੇਰੇ ਨਾਲ ਲੱਗ ਕੇ ਮੈਂ ਸਾਰਾ ਕੁਝ ਆਪ ਕਰੂੰਗਾ।
ਬਾਪੂ, ਚਾਹ ਪਾਣੀ ਪਿਆ ਤਾ ਸੀ ਇਹਨਾਂ ਨੂੰ?
ਨਾ ਪੁੱਤ, ਮੈਂ ਤਾਂ ਹਜੇ ਆ ਕੇ ਬੈਠਾ ਹੀ ਸੀਗਾ, ਜਾ ਤੂੰ ਲਿਆ।
ਮੈਂ ਲੈ ਕੇ ਆਉਣਾ।
ਕੀ ਹੋ ਗਿਆ ਭੈਣੇ?
ਕੁਛ ਨਹੀਂ ਹੋਇਆ ਵੀਰੇ।
ਗੱਲ ਤਾਂ ਦੱਸ ਤੂੰ, ਕੀ ਹੋ ਗਿਆ? ਇਸ ਵੇਲੇ ਤੂੰ ਨਾਲੇ ਇਕੱਲੀ ਆ ਗਈ।
ਮੈਨੂੰ ਮੇਰੇ ਸਹੁਰਿਆਂ ਨੇ ਵੀਰੇ ਘਰੋਂ ਕੱਢਤਾ।
ਨਾ ਐਂ ਕਿਉਂ ਘਰੋਂ ਕੱਢਤਾ ਉਹਨਾਂ ਨੇ? ਗੱਲ ਕੀ ਹੋ ਗਈ?
ਜਿਹੜਾ ਭੂਆ ਨੇ ਰਿਸ਼ਤਾ ਕਰਾਇਆ ਸੀ ਨਾ ਵੀਰੇ, ਉਹ ਕਹਿੰਦੇ ਵੀ ਮੁੰਡਾ ਚੰਗਾ ਨਹੀਂ ਹੈਗਾ, ਵੀ ਉਹਨਾਂ ਨੂੰ ਬਾਅਦ ਚ ਪਤਾ ਲੱਗਿਆ, ਤਾਂ ਕਰਕੇ ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਲੈ ਭੈਣੇ, ਫਿਰ ਇਹਦੇ ਵਿੱਚ ਤੇਰੀ ਕੀ ਗਲਤੀ ਹੈ? ਨਾਲੇ ਮੈਂ ਭੂਆ ਨੂੰ ਪਹਿਲਾਂ ਕਿਹਾ ਸੀ ਵੀ ਤੂੰ ਪੁੱਠੇ ਪੰਗੇ ਨਾ ਲੈ ਇਹ ਜਿਹੇ।
ਮੇਰੀ ਸੱਸ ਮੈਨੂੰ ਕਹਿੰਦੀ ਵੀ ਤੂੰ ਵੀ ਭੂਆ ਨਾਲ ਰਲੀ ਮਿਲੀ ਆ, ਵੀ ਤੁਸੀਂ ਜਾਣ ਕੇ ਮੇਰੀ ਧੀ ਦਾ ਉੱਥੇ ਰਿਸ਼ਤਾ ਕਰਾਇਆਗਾ।
ਲੈ ਭੈਣੇ, ਇਹ ਉਹਨਾਂ ਦੀ ਚੰਗੀ ਗੱਲ ਹੈ? ਮੈਂ ਕਰਦਾ ਉਹਨਾਂ ਨਾਲ ਗੱਲ।
ਨਾ ਵੀਰੇ, ਤੂੰ ਕੀ ਗੱਲ ਕਰੇਂਗਾ? ਮੈਂ ਬਥੇਰਾ ਕਿਹਾ ਸੀ ਉਹਨਾਂ ਨੂੰ ਵੀ ਮੇਰੀ ਕਿਹੜਾ ਇਹ ਦੁਸ਼ਮਣ ਹੈਗੀ, ਮੇਰੀਆਂ ਵੱਡੀਆਂ ਭੈਣਾਂ ਨਾਲੋਂ ਵੀ ਵੱਧ ਹੈ ਤਾਂ ਮੈਨੂੰ। ਉਹਨਾਂ ਨੇ ਤਾਂ ਪਰ ਮੇਰੀ ਇੱਕ ਵੀ ਨਹੀਂ ਸੁਣੀ।
ਕੋਈ ਗੱਲ ਨਹੀਂ ਭੈਣੇ, ਤੂੰ ਫਿਕਰ ਨਾ ਕਰ, ਮੈਂ ਕੀ ਤੈਨੂੰ ਸਾਂਭ ਨਹੀਂ ਸਕਦਾ?
ਚੱਲ ਵੀਰੇ, ਘਰ ਤਾਂ ਮੇਰਾ ਉਹੀ ਹੈ, ਮੈਂ ਇੱਥੇ ਕਿੰਨਾ ਕੁ ਚਿਰ ਬੈਠੀ ਰਹੂੰਗੀ? ਨਾਲੇ ਪੇਕੇ ਘਰ ਬੈਠੀ ਮੈਂ ਸੋਹਣੀ ਲੱਗਦੀ ਹੈਗੀ?
ਲੈ ਭੈਣੇ, ਫਿਰ ਉਹ ਆਪ ਵੀ ਤਾਂ ਸਮਝਣਾ, ਆਪ ਤਾਂ ਉਹ ਕੁਝ ਸਮਝਦੇ ਨਹੀਂਗੇ।
ਚੱਲ ਕੋਈ ਨਾ ਵੀਰੇ, ਦੇਖੀ ਜਾਊਗੀ ਜਿਵੇਂ ਬਣੂਗੀ।
ਚੱਲ ਬੈਠ ਭੈਣੇ ਤੂੰ, ਮੈਂ ਤੈਨੂੰ ਪਾਣੀ ਲਿਆ ਕੇ ਦਿੰਦਾ।
ਚੰਗਾ ਪੁੱਤ, ਤਾਂ ਸਾਡਾ ਮਾਨ ਰੱਖਤਾ।
ਬੇਬੇ, ਮੇਰੀ ਦਾਦੀ ਨੇ ਮੇਰਾ ਬਾਹਲਾ ਪਿਆਰ ਸੀਗਾ, ਮੈਂ ਤੁਹਾਡੀ ਗੱਲ ਕਿਵੇਂ ਮੋੜ ਸਕਦਾ ਸੀਗਾ?
ਚੰਗਾ ਜੀ।
ਠੀਕ ਹੈ।
ਅੰਮ੍ਰਿਤ।
ਮੰਮੀ, ਮੇਰੀ ਗੱਲ ਸੁਣਿਓ।
ਹਾਂ ਪੁੱਤ, ਮੈਂ ਵੀ ਤੇਰੇ ਕੰਨੀ ਆਉਂਦੀ ਸੀ। ਮੈਂ ਕਿਹਾ ਵੀ ਰੋਟੀ ਪਾਣੀ ਖਾ ਲਾ, ਕਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਕੋਈ ਨਾ ਮੰਮੀ, ਰੋਟੀ ਤਾਂ ਮੈਂ ਖਾ ਲੂੰ, ਪਹਿਲਾਂ ਤੁਸੀਂ ਐਂ ਦੱਸੋ ਭਾਬੀ ਨੂੰ ਕਿਉਂ ਬਾਹਰੇ ਕੱਢੇ? ਉਹਨਾਂ ਦਾ ਕੀ ਕਸੂਰ ਸੀਗਾ?
ਕਿਹੜਾ ਕੁਛ ਹੋਇਆ ਪੁੱਤ, ਉਹ ਥੋੜਾ ਗਾ। ਭਾਬੀ ਨੇ ਤੇਰੇ ਨਾਲ ਜਾਣ ਬੁੱਝ ਕੇ ਕੀਤਾ ਇਹ ਸਾਰਾ ਕੁਛ।
ਭਾਬੀ ਜਾਣ ਬੁੱਝ ਕੇ ਕਿਉਂ ਕਰੂਗੀ ਮੰਮੀ? ਉਹਨਾਂ ਦੀ ਕਿਹੜਾ ਮੇਰੇ ਨਾਲ ਕੋਈ ਦੁਸ਼ਮਣੀ ਸੀਗੀ?
ਤੈਨੂੰ ਨਹੀਂ ਪਤਾ ਪੁੱਤ, ਉਹ ਅੰਦਰੋਂ ਅੰਦਰ ਨਾ ਬਾਹਲੀ ਖਾਰ ਰੱਖਦੀ ਹੈਗੀ। ਉਹ ਜਾਣ ਬੁੱਝ ਕੇ ਨਾ ਪੇਕੇ ਨਾਲ ਰਲ ਕੇ ਤੇਰੇ ਮਾੜੇ ਥਾਂ ਰਿਸ਼ਤਾ ਕਰਾਉਂਦੀ ਸੀ।
ਮੰਮੀ, ਤੁਸੀਂ ਆਪਦੇ ਲਈ ਬਣਾਈ ਜਾਂਦੇ ਹੋਗੇ, ਇਹੋ ਜਿਹੀ ਕੋਈ ਗੱਲ ਨਹੀਂ ਸੀ।
ਪੁੱਤ, ਤੂੰ ਤਾਂ ਭੋਲੀ ਹੈਗੀ, ਉਹਦੇ ਮਗਰ ਲੱਗ ਰਹੀ ਹੈਗੀ। ਹੁਣ ਤਾਂ ਭੋਰਾ ਕਸਰ ਨਹੀਂ ਛੱਡੀ ਤੇਰੀ ਜ਼ਿੰਦਗੀ ਬਰਬਾਦ ਕਰਨ ਦੀ। ਹਜੇ ਵੀ ਉਹਦਾ ਪੱਖ ਲੈਨੀ ਆ ਤੂੰ।
ਮੰਮੀ, ਤੁਸੀਂ ਐਵੇਂ ਨਾ ਕਰੋ, ਤੁਸੀਂ ਗਲਤੀ ਕੀਤੀ ਭਾਬੀ ਨੂੰ ਘਰੋਂ ਕੱਢ ਕੇ।
ਤੈਨੂੰ ਸਮਝ ਨਹੀਂ ਆਉਂਦੀ? ਕਿੰਨੇ ਵਾਰੀ ਤੈਨੂੰ ਪਿਆਰ ਨਾਲ ਸਮਝਾ ਲਿਆ ਵੀ ਤੂੰ ਇਹੋ ਜਿਹੀਆਂ ਗੱਲਾਂ 'ਚ ਨਾ ਵੜ, ਨਾ ਵੜ। ਚੁੱਕੀ ਚੱਕ ਕੇ ਨਾ ਰੋਟੀ ਖਾ ਲਾ, ਕਿਹੜਾ ਕੁਛ ਕਰਨਾ ਉਹ ਮੈਂ ਆਪ ਹੀ ਦੇਖ ਲੂੰਗੀ।
ਲੈ ਬਾਪੂ ਪਾਣੀ। ਬਾਪੂ, ਆਪਾਂ ਅੱਜ ਸੋਚ ਹੀ ਰਹੇ ਸੀ ਨਾ, ਮਹਾਰਾਜ ਨੇ ਆਪਣੀ ਸੁਣੀ ਲਈ, ਮਿੰਟੋ ਮਿੰਟੀ ਕਾਰਜ ਹੋ ਗਏ।
ਹਾਂ ਪੁੱਤ, ਮੈਂ ਤਾਂ ਐ ਸੋਚਦਾ ਵੀ ਉਹਨਾਂ ਦਾ ਰਿਸ਼ਤਾ ਟੁੱਟਣ ਦਾ ਕੋਈ ਹੋਰ ਕਾਰਨ ਤਾਂ ਨਹੀਂ ਹੈਗਾ।
ਨਹੀਂ ਬਾਪੂ, ਬੇਬੇ ਨੂੰ ਖਾਲੀ ਥੋੜੀ ਮੋੜ ਸਕਦੇ ਸੀਗੇ ਆਪਾਂ। ਅੱਜ ਕੱਲ੍ਹ ਤੈਨੂੰ ਪਤਾ ਹੀ ਹੈਗਾ ਮੁੰਡਿਆਂ ਦਾ ਹਾਲ, ਸਾਰੇ ਨਸ਼ਿਆਂ ਵਿੱਚ ਪੈ ਗਏ।
ਹਾਂ ਪੁੱਤ, ਗੱਲ ਤਾਂ ਤੂੰ ਠੀਕ ਕੀਤੀ ਐ। ਕਿੰਨੀਆਂ ਮਾਵਾਂ ਦੇ ਪੁੱਤ ਖੋਹ ਲਏ ਨਸ਼ਿਆਂ ਨੇ।
ਬਾਪੂ, ਤੂੰ ਆਪ ਹੀ ਦੱਸ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਨਾਲ ਵਰਤਦੇ ਨੂੰ, ਜੇ ਕੋਈ ਗੱਲ ਹੁੰਦੀ ਆਪਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਇਹ।
ਪੁੱਤ, ਫੇਰ ਵੀ ਸੋਚਣਾ ਪੈਂਦਾ ਹੈ, ਰਿਸ਼ਤੇਦਾਰੀ ਪੈਂਦੀ ਹੈ ਉਹਨਾਂ ਨਾਲ।
ਚੱਲ ਬਾਪੂ, ਤੂੰ ਫਿਕਰ ਨਾ ਕਰ, ਜੋ ਵੀ ਹੁੰਦਾ ਚੰਗਾ ਹੀ ਹੁੰਦਾ। ਨਾਲੇ ਆਪਾਂ ਬਾਜ਼ਾਰ ਜਾਇਆ ਨਾ, ਨਾਲੇ ਭੈਣ ਕੋਲ ਜਾਇਆ ਹੁੰਦੇ, ਗਗਨ ਕੋਲੇ।
ਪੁੱਤ, ਮੇਰੇ ਤਾਂ ਨਾ ਚਾਅ ਜੇ ਵਿੱਚ ਹੀ ਰਹਿ ਗਏ, ਮੈਂ ਤਾਂ ਤੇਰਾ ਵਿਆਹ ਪੂਰਾ ਵਧੀਆ ਕਰਨਾ ਸੀਗਾ।
ਕੋਈ ਨਹੀਂ ਬਾਪੂ, ਟੈਨਸ਼ਨ ਨਾ ਲੈ ਤੂੰ, ਆ ਚੱਲੀਏ ਆਪਾਂ ਹੁਣ।
ਚੱਲ।
ਹੋਰ।
ਕੁੜੇ ਬਲਜੀਤ, ਬਲਜੀਤ।
ਹਾਂ ਬੇਬੇ।
ਨਾ ਇਹ ਤਾਂ ਕਰਿਆ ਈ ਰਿਸ਼ਤਾ ਪੱਕਾ।
ਉਹਨਾਂ ਨੇ ਤਾਂ ਇੱਕ ਵਾਰ ਵੀ ਨਾ ਨੁੱਕਰ ਨਹੀਂ ਕਰੀ।
ਉਹਨਾਂ ਨੇ ਤਾਂ ਮੰਨਣੀ ਸੀਗਾ, ਐਡੇ ਘਰ ਦਾ ਰਿਸ਼ਤਾ ਵਗ ਗਿਆ, ਹੋਰ ਉਹਨਾਂ ਨੂੰ ਕੀ ਚਾਹੀਦਾ ਸੀਗਾ?
ਉਹਨਾਂ ਨੇ ਆਪਣਾ ਮਾਨ ਰੱਖਤਾ, ਕੋਈ ਛੋਟੀ ਮੋਟੀ ਗੱਲ ਸੀਗੀ?
ਬੇਬੇ, ਮੈਨੂੰ ਐਂ ਦੱਸ, ਉੱਥੇ ਮੇਰੀ ਧੀ ਖਾਊ ਕੀ? ਕਿੱਥੇ ਤੁਸੀਂ ਰਿਸ਼ਤਾ ਪੱਕਾ ਕਰਿਆ ਈ?
ਉਹ ਕੀ ਭੁੱਖੇ ਸੌਂਦੇ ਨੇ? ਬਾਕੀ ਆਪਣੀ ਧੀ ਦੀ ਕਿਸਮਤ ਆ।
ਜਾਣਦੀ ਆ ਮੈਂ ਉਹਨਾਂ ਨੂੰ, ਉਹਨਾਂ ਦੇ ਕੀ ਟਰੱਕ ਚੱਲਦੇ ਨੇਗੇ?
ਮੰਮੀ, ਤੂੰ ਤਾਂ ਸ਼ੁਕਰ ਕਰ ਰੱਬ ਦਾ, ਤੇਰੀ ਧੀ ਦਾ ਰਿਸ਼ਤਾ ਹੋ ਗਿਆ, ਨਹੀਂ ਸਾਰਾ ਪਿੰਡ, ਸਾਰੇ ਰਿਸ਼ਤੇਦਾਰ ਥੂ ਥੂ ਕਰਦੇ।
ਚੱਲ ਠੀਕ ਹੈਗਾ, ਕਿਹੜਾ ਉਹਦੇ ਕਰਮ 'ਚ ਹੋਇਆ ਉਹ ਹਰ ਹੀਲੇ ਹੋਊਗਾ।
ਵੀਰਪਾਲ ਕਿੱਥੇ ਹੈਗੀ? ਉਹਨੂੰ ਕਹਿ ਚਾਹ ਪਾਣੀ ਲਿਆਊਗੀ।
ਮੈਂ ਤਾਂ ਬੇਬੇ ਉਹਨੂੰ ਘਰੋਂ ਕੱਢਤਾ, ਮੈਨੂੰ ਤਾਂ ਚੰਗੀ ਨਹੀਂ ਲੱਗਦੀ।
ਹਾਏ ਨੀ ਬੂ, ਆ ਤੈਂ ਕੀ ਕਰਤਾ? ਤੈਨੂੰ ਸ਼ਰਮ ਨਾ ਆਏਗੀ?
ਮੇਰੀ ਗੱਲ ਸੁਣ ਲੈ, ਤੈਂ ਬਹੁਤ ਚਲਾ ਲੀਆਂ, ਜਾਂ ਤਾਂ ਉਹ ਘਰੇ ਰਹੂਗੀ ਜਾਂ ਮੈਂ ਘਰੇ ਰਹੂੰਗੀ।
ਤੈਂ ਤਾਂ ਹੱਦ ਹੀ ਪਾਤੀ, ਘਰੇ ਵਿਆਹ ਤੇਰੇ ਕਾਰਜ ਹੈ, ਤੂੰ ਉਹ ਘਰੋਂ ਕੱਢਤੀ, ਫਿਰ ਇਹ ਕੀ ਗੱਲ ਹੋਈ?
ਮੇਰੀ ਗੱਲ ਸੁਣ ਲੈ, ਕਿਹੜਾ ਮੈਂ ਕਹਿਤਾ ਉਹ ਮੈਂ ਕਹਿਤਾ।
ਮੇਰੀ ਗੱਲ ਸੁਣ ਬੇਬੇ, ਵੀਰਪਾਲ ਵਾਲੀ ਗੱਲ ਆਪਾਂ ਹੁਣ ਨਹੀਂ ਤੋਰਦੇ। ਜੇ ਹੁਣ ਤੋਰ ਲਈ ਇਹਨੇ, ਮੇਰੀ ਮਾਂ ਨੇ ਜੇ ਘਰੇ ਕਲੇਸ਼ ਪਾ ਲਿਆ, ਰਿਸ਼ਤਾ ਪਹਿਲਾਂ ਟੁੱਟਿਆ ਸੁਮਨ ਦਾ, ਜੇ ਹੁਣ ਫੇਰ ਟੁੱਟ ਗਿਆ ਫੇਰ ਕੀ ਕਰਾਂਗੇ?
ਇਹੀ ਗੱਲ ਤੈਨੂੰ ਮੈਂ ਕਹਿਨੀ ਆ ਵੀ ਇਹ ਤਾਂ ਮਗਰੋਂ ਹੀ ਛੇੜਾ ਛੇੜਾਂਗੇ, ਇਹ ਤਾਂ ਟੱਕਣ ਚੱਕੀ ਨਾ।
ਮੇਰੀ ਗੱਲ ਸੁਣ ਬੇਬੇ, ਹੁਣ ਆਪਾਂ ਕੋਈ ਗੱਲ ਨਹੀਂ ਛੇੜਦੇ, ਆਪਾਂ ਵਿਆਹ ਤੋਂ ਬਾਅਦ ਹੀ ਦੇਖਾਂਗੇ ਕੀ ਬਣਦਾ ਹੈਗਾ।
ਚੱਲ ਠੀਕ ਹੈ ਪੁੱਤ, ਜਿਵੇਂ ਹੈਗੀ ਹੈ ਗੱਲ ਠੀਕ ਹੈ, ਮੈਂ ਤਾਂ ਕੰਨਾਂ ਨੂੰ ਹੱਥ ਲਾ ਲੇ, ਮੈਂ ਨਹੀਂ ਕੁਛ ਬੋਲਦੀ।
ਚੱਲ ਚੰਗਾ ਬੇਬੇ, ਮੈਂ ਕੱਪੜੇ ਬਦਲਣਾ ਫਿਰ।
ਬਦਲ ਲੈ।
ਹਾਂ, ਠੀਕ ਹੈ ਚਾਚੀ, ਵਧੀਆ। ਅੱਛਾ, ਲੈ ਉਹਨਾਂ ਨੇ ਤਾਂ ਕੋਈ ਗੱਲ ਵੀ ਨਹੀਂ ਕੀਤੀ। ਅੱਛਾ, ਚੱਲ ਚੰਗਾ, ਫਿਰ ਮੈਂ ਫੋਨ ਕਰਦੀ ਆਂਗੀ।
ਕੀ ਹੋ ਗਿਆ ਭੈਣੇ, ਹੁਣ ਕਿਉਂ ਰੋਈ ਜਾਂਦੀ ਐ ਤੂੰ?
ਕੀ ਹੋਣਾ ਸੀ ਵੀਰੇ, ਉਹਨਾਂ ਨੇ ਤਾਂ ਨਾ ਸੁਮਨ ਦਾ ਵਿਆਹ ਹੋਰ ਕਿਤੇ ਕਰਤਾ, ਮੈਨੂੰ ਸੱਦਿਆ ਵੀ ਨਹੀਂ ਉਹਨਾਂ ਨੇ।
ਚੱਲ ਫੇਰ ਕੀ ਹੋ ਗਿਆ ਭੈਣੇ, ਉਹਨਾਂ ਦੀ ਮਰਜ਼ੀ, ਜੇ ਕਰਨਾ ਸੀ ਵਿਆਹ ਕਰਤਾ ਉਹਨਾਂ ਨੇ, ਫਿਰ ਤੂੰ ਕਿਉਂ ਰੋਣੀ ਐ?
ਫੇਰ ਵੀ ਵੀਰੇ, ਮੈਂ ਉਹਨਾਂ ਦੀ ਨੂੰਹ ਆਂਗੀ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਮੈਨੂੰ ਵਾਪਸ ਲੈਣ ਆਉਣਗੇ ਹੁਣ।
ਭੈਣੇ, ਮੈਂ ਤੇਰਾ ਭਰਾ ਹੈਗਾ, ਤੂੰ ਇੱਥੇ ਰਹਿ, ਜੀ ਸੱਦ ਕੇ ਰਹਿ, ਮੈਂ ਕੀ ਤੈਨੂੰ ਰੱਖ ਨਹੀਂ ਸਕਦਾ?
ਉਹ ਗੱਲ ਨਹੀਂ ਹੁੰਦੀ ਵੀਰੇ, ਕੁੜੀਆਂ ਤਾਂ ਨਾ ਪੇਕੇ ਘਰ ਪਰਾਹੁਣਿਆਂ ਵਾਂਗੂ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ ਨੇ ਆ, ਅਸਲ ਘਰ ਤਾਂ ਕੁੜੀ ਦਾ ਨਾ ਸਹੁਰੇ ਘਰ ਹੀ ਹੁੰਦਾ ਹੈਗਾ।
ਮੈਂ ਵੀ ਭੈਣੇ ਬਾਈ ਨੂੰ ਫੋਨ ਲਾਇਆ ਸੀ, ਉਹਨੇ ਚੱਕਿਆ ਨਹੀਂਗਾ।
ਮੈਂ ਐਂ ਕਰਦੀ ਆ ਵੀਰੇ, ਮੈਂ ਜਾ ਕੇ ਆਉਣੀ ਆ ਇੱਕ ਵਾਰੀ।
ਨਹੀਂ ਭੈਣੇ, ਹੁਣ ਤੈਨੂੰ ਨਾ ਕੋਈ ਹੱਲ ਕਰਕੇ ਹੀ ਭੇਜਾਂਗੇ, ਨਹੀਂ ਤਾਂ ਉਹਨਾਂ ਨੇ ਤੇਰੀ ਕਦਰ ਨਹੀਂ ਪਾਉਣੀ।
ਚੱਲ ਠੀਕ ਹੈ ਵੀਰੇ।
ਠੀਕ ਹੈ ਭੈਣੇ।
ਕੀ ਹੋ ਗਿਆ ਭਾਈ, ਕੰਮ ਸੀ ਕੋਈ?
ਮੈਂ ਤਾਂ ਬਾਪੂ ਜੀ ਐਂ ਕਹਿੰਦੀ ਸੀਗੀ ਵੀ ਮੇਰਾ ਬੇਲੀ ਦਾ ਮਨ ਨਹੀਂ ਲੱਗਦਾ ਹੈਗਾ, ਵੀ ਮੈਨੂੰ ਚੌਂਕੇ ਚੜਾ ਦਿਓ, ਵੀ ਨਾਲੇ ਵੀ ਆਪਣੇ ਕੰਮ ਵਾਲੀ ਦਾ ਖਰਚਾ ਘੱਟ ਜੂਗਾ।
ਕੋਈ ਨਹੀਂ ਪੁੱਤ, ਹਜੇ ਤਾਂ ਤੈਨੂੰ ਥੋੜੇ ਦਿਨ ਹੀ ਹੋਏ ਨੇ ਆਈ ਨੂੰ, ਤੇ ਇੱਥੋਂ ਕੰਮ ਕਰਾਉਂਦੇ ਸੀ, ਵਧੀਆ ਨਹੀਂ ਲੱਗਦੇ ਹੁਣ। ਹਜੇ ਤਾਂ ਥੋੜੇ ਦਿਨ ਰਹਿੰਦੇ ਨੇ, ਨਾਲੇ ਉਹਦੇ ਵੀ ਉਹਦਾ ਮਹੀਨਾ ਪੂਰਾ ਹੋ ਗਿਆ ਜਦੋਂ, ਉਦੋਂ ਹਟਾ ਦਾਂਗੇ ਉਹਨੂੰ ਕੰਮ ਤੋਂ, ਨਾਲੇ ਫੇਰ ਆਪਾਂ ਗਗਨ ਨੂੰ ਸੱਦ ਲਾਂਗੇ, ਉਦੋਂ ਤੈਨੂੰ ਚੌਂਕੇ ਚੜਾ ਲਾਂਗੇ।
ਸੱਚੀ ਬਾਪੂ, ਮੈਂ ਬਹੁਤ ਭਾਗ ਵਾਲੀ ਹਾਂ ਵੀ ਮੈਂ ਤੁਹਾਡੇ ਘਰੇ ਆਈ, ਇੰਨਾ ਤਾਂ ਕੋਈ ਨਹੀਂ ਕਰਦਾ ਕਿਸੇ ਦਾ ਜਿੰਨਾ ਤੁਸੀਂ ਕਰਦੇ ਹੋਗੇ।
ਹਜੇ ਤਾਂ ਪੁੱਤ ਸਾਡਾ ਹੱਥ ਤੰਗ ਹੈ, ਨਹੀਂ ਤਾਂ ਤੇਰੇ ਬਹੁਤ ਚਾਅ ਪੂਰੇ ਕਰਨੇ ਸੀ।
ਜ਼ਰੂਰੀ ਥੋੜ੍ਹੀ ਹੈ ਬਾਪੂ ਜੀ, ਚਾਅ ਪੈਸਿਆਂ ਨਾਲ ਹੀ ਪੂਰੇ ਹੁੰਦੇ ਨੇ, ਬਸ ਘਰਦਿਆਂ ਦਾ ਪਿਆਰ ਬਣਿਆ ਰਹਿਣਾ ਚਾਹੀਦਾ ਵਾ।
ਪੁੱਤ, ਤੂੰ ਕਿੰਨੀ ਸਿਆਣੀ ਐ, ਘਰ ਬਾਰੇ ਵੀ ਸੋਚਦੀ ਐ। ਚੱਲ ਧੀਏ, ਜਾ ਆਰਾਮ ਕਰ ਲੈ, ਵਗ ਜਾ ਅੰਦਰ।
ਆਪਾਂ ਨੂੰ ਤਾਂ ਵਧੀਆ ਹੋ ਗਿਆ, ਕੁੜੀ ਆਪਦੇ ਘਰੇ ਵਗ ਗਈ, ਆਪਾਂ ਸੁਰਖਰੂ ਹੋ ਗਏ, ਆਪਣੀ ਇਹ ਸੋਚ ਮਿਟ ਗਈ।
ਬੇਬੇ, ਮੈਂ ਤਾਂ ਭੋਰਾ ਚਾਅ ਨਹੀਂਗਾ, ਆਪਣੇ ਕਿਹੜਾ ਉਹ ਬਰਾਬਰ ਦੇ ਨੇਗੇ, ਉਹ ਤਾਂ ਪਹਿਲਾਂ ਨਾਲੋਂ ਵੀ ਮਾੜੇ ਹੋ ਗਏ। ਮੈਂ ਤਾਂ ਭੋਰਾ ਚਾਅ ਨਹੀਂਗਾ।
ਨਾ, ਜਿੱਥੇ ਉਹਦੇ ਸੰਜੋਗ ਤੇ ਉੱਥੇ ਭਿੜ ਗਏ, ਤੂੰ ਤੇ ਮੈਂ ਕੀ ਕਰ ਸਕਦੇ ਹਾਂ ਜੀ ਵਿੱਚ ਗੱਲ ਦੇ? ਇਹ ਸੰਜੋਗਾਂ ਦੀ ਗੱਲ ਹੁੰਦੀ ਹੈ ਸਾਰੀ।
ਪਰ ਬੇਬੇ, ਮੈਂ ਇੰਨਾ ਸੋਚਿਆ ਨਹੀਂ ਸੀਗਾ ਵੀ ਮੇਰੀ ਧੀ ਇਹੋ ਜਿਹੇ ਘਰ 'ਚ ਜਾਊਗੀ।
ਆਪਣੇ ਸੋਚਣ ਨਾਲ ਪੁੱਤ ਕੀ ਹੁੰਦਾ ਹੈਗਾ, ਹੈ? ਇਹ ਤਾਂ ਕਿਸਮਤ ਹੈ, ਕਰਮ ਨੇ, ਜਿਹੇ ਜਿਹੀ ਕਿਸਮਤ ਲਿਖੀ ਹੈ, ਉਹੀ ਜਿਹੀ ਬਣ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਬੇ।
ਨਹੀਂ, ਤੂੰ ਕੀ ਕਰਦੀ ਐ ਇੱਥੇ? ਨਿਕਲ ਮੇਰੇ ਘਰੋਂ ਇੱਥੋਂ।
ਮੰਮੀ, ਮੈਂ ਇੱਥੇ ਵਿਆਹ ਕੇ ਆਈ ਆਂਗੀ, ਮੈਂ ਕਿਵੇਂ ਨਿਕਲ ਜਾਂ ਇੱਥੋਂ? ਮੇਰਾ ਵੀ ਘਰ ਹੈ ਇਹ।
ਇਹ ਤਾਂ ਤੇਰਾ ਭੁਲੇਖਾ ਗਾ ਵੀ ਮੈਂ ਤੈਨੂੰ ਆਈਂ ਰੱਖ ਲੂੰਗੀ। ਪਨੀ ਪੰਚਾਇਤ ਬਿਠਾ ਲਾ, ਮੈਂ ਤੈਨੂੰ ਤਾਂ ਵੀ ਨਹੀਂ ਰੱਖਦੀ।
ਗੁੱਸਾ ਗਿੱਲਾ ਥੋੜੇ ਜਿਹੇ ਚਿਰ ਦਾ ਹੁੰਦਾ ਹੈ, ਐ ਨਹੀਂ ਹੋਣਾ ਹੁੰਦਾ ਵੀ ਲੈਣ ਬੰਨ ਲੈ ਹੈ। ਇਹ ਇਸ ਘਰ ਦੀ ਨੂੰਹ ਹੈਗੀ, ਬਸੂਗੀ।
ਨਾ ਬੇਬੇ, ਮੈਂ ਇਹਨੂੰ ਮਾਫ ਨਹੀਂ ਕਰਨਾ। ਇਹਦੇ ਕਰਕੇ ਨਾ ਮੇਰੀ ਧੀ ਗਰੀਬ ਘਰ ਵਿਆਹੀ ਗਈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜਾਂ ਤਾਂ ਇਹ ਘਰ 'ਚ ਰਹੂਗੀ ਜਾਂ ਮੈਂ ਰਹੂੰਗੀ।
ਮੰਮੀ, ਤੁਸੀਂ ਐਂ ਕਿਉਂ ਕਰਦੇ ਹੋ? ਮੈਂ ਪੇਕੇ ਘਰ ਕਿੰਨਾ ਕੁ ਚਿਰ ਬੈਠੂੰਗੀ? ਨਾਲੇ ਲੋਕ ਕੀ ਕਹਿਣਗੇ? ਆਖਣਗੇ ਕਿੱਦੇ ਦੀ ਆਈ ਹੈਗੀ, ਮੁੜ ਕੇ ਇਹ ਸਹੁਰੀ ਨਹੀਂ ਗਈ।
ਮੇਰੀ ਗੱਲ ਸੁਣ ਲਾ, ਜਾਂ ਤਾਂ ਤੂੰ ਵਗ ਜਾ ਜਾਂ ਫਿਰ ਮੈਂ ਜਾਨੀ ਆ।
ਹੁਣ ਤੁਸੀਂ ਵੀ ਆ ਗਏ, ਸੁਣ ਲਿਆ ਨਾ ਮੰਮੀ ਮੈਨੂੰ ਕੀ ਕੁਛ ਬੋਲੀ ਜਾਂਦੀ ਹੈ? ਤੁਸੀਂ ਵੀ ਕੁਛ ਬੋਲੋ ਹੁਣ।
ਹੁਣ ਮੈਂ ਕਿਵੇਂ ਕਰਾਂ ਯਾਰ? ਮੈਂ ਆਪਦੀ ਮਾਂ ਨੂੰ ਕਿਵੇਂ ਕਹਿ ਦਿਆਂ ਵੀ ਤੂੰ ਘਰੋਂ ਨਿਕਲ ਜਾ?
ਫਿਰ ਮੈਂ ਵੀ ਕੀ ਕਰ ਸਕਦੀ ਹੈਗੀ?
ਮੈਂ ਨਹੀਂ ਕੁਝ ਕਰ ਸਕਦਾ ਯਾਰ।
ਜਾ ਜਾ, ਨੀ ਤੈਨੂੰ ਵੀ ਪਤਾ ਲੱਗੇ ਵੀ ਕਿਸੇ ਧੀ ਨਾਲ ਕਿਵੇਂ ਕਰੀਦੀਆਂ ਹੁੰਦੀਆਂ ਨੇ।
ਹੁਣ ਆਥਣ ਹੋ ਗਿਆ, ਇਹ ਕਿੱਥੇ ਜਾਊਗੀ? ਇਸ ਘਰ ਦੀ ਨੂੰਹ ਹੈ, ਇੱਥੇ ਰਹੂਗੀ।
ਕੋਈ ਨਹੀਂ ਬੇਬੇ, ਰਹਿਣ ਦਿਓ, ਮੈਂ ਵਗ ਜਾਨੀ ਹੈਗੀ।
ਸੁਮਨ, ਜਾਏ ਗੁਰਦੁਆਰੇ?
ਹਾਂਜੀ, ਜਾਏ ਜੀ।
ਕਿਹਦੇ ਨਾਲ ਗਈ ਸੀ?
ਚਾਚੀ ਨਾਲ ਗਈ ਸੀ।
ਤੈਨੂੰ ਇੱਕ ਵਾਰੀ ਫੇਰ ਜਾਣਾ ਪਊ ਹੁਣ ਗੁਰਦੁਆਰੇ।
ਕਿਉਂ? ਹੁਣ ਤਾਂ ਜਾ ਕੇ ਆਈ ਆ ਵਿਚਾਰੀ, ਦੁਬਾਰੇ ਕਿਉਂ ਜਾਣਾ ਹੈ?
ਬਾਪੂ, ਜਿਹੜੀਆਂ ਤੁਸੀਂ ਸੁੱਖਾਂ ਸੁੱਖੀਆਂ ਸੀਗੀਆਂ, ਉਹ ਸਾਰੀਆਂ ਪੂਰੀਆਂ ਹੋ ਗਈਆਂ ਹੁਣ।
ਓਏ, ਹੁਣ ਗੱਲ ਵੀ ਦੱਸੇਗਾ ਕਿ ਬੁਝਾਰਤਾਂ ਜਿਹੀਆਂ ਹੀ ਪਾਈ ਜਾਏਗਾ?
ਬਾਪੂ, ਮੇਰੀ ਨੌਕਰੀ ਲੱਗ ਗਈ ਪੰਜਾਬ ਪੁਲਿਸ 'ਚ, ਹੁਣ ਤਾਂ ਮੈਂ ਮੁਲਾਜ਼ਮ ਬਣ ਗਿਆ।
ਅੱਛਾ ਪੁੱਤ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ। ਦੇਖ ਪੁੱਤ, ਮੇਰੀ ਪੋਤ ਨੂੰਹ ਦਾ ਕਿੰਨਾ ਚੰਗਾ ਪੈੜਾ।
ਹਾਂ ਬਾਪੂ, ਤੇਰੀ ਪੋਤ ਨੂੰਹ ਤਾਂ ਬਹੁਤ ਕਰਮ ਵਾਲੀ ਹੈਗੀ।
ਹੁਣ ਤੁਸੀਂ ਐਂ ਕਰੋ, ਅਵਤਾਰ ਵੀਰ ਹੋਰਾਂ ਨੂੰ ਫੋਨ ਕਰਕੇ ਦੱਸ ਦਿਓ।
ਹਾਂ ਸੁਮਨ, ਮੈਂ ਕਰ ਦਿੰਦਾ ਹੁਣੀ।
ਜਾ ਸੁਮਨ, ਤੂੰ ਵੀ ਪੁੱਤ ਉਹਨੂੰ ਗਗਨ ਨੂੰ ਫੋਨ ਕਰ ਦੇ। ਸ਼ੁਕਰ ਹੈ ਪਰਮਾਤਮਾ, ਤੂੰ ਸਾਡੀ ਇੰਨੀ ਨੇੜੇ ਹੋ ਕੇ ਸੁਣ ਲਈ।
ਹੈਲੋ।
ਹੈਲੋ।
ਕੀ ਹਾਲ ਆ ਬਾਈ?
ਠੀਕ ਆ ਅਮਰਤ, ਵਧੀਆ ਬਾਈ, ਤੂੰ ਦੱਸ।
ਠੀਕ ਆ ਬਾਈ, ਠੀਕ ਆ। ਉਹ ਘਰੇ ਠੀਕ ਨੇ ਬਾਈ ਸਾਰੇ?
ਹਾਂ, ਠੀਕ ਠਾਕ।
ਬਾਈ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਮੈਨੂੰ ਨੌਕਰੀ ਮਿਲ ਗਈ।
ਵਧਾਈਆਂ ਬਾਈ ਤੈਨੂੰ।
ਰੱਬ ਸਭ ਨੂੰ ਵਧਾਵੇ ਬਾਈ, ਮੈਂ ਪੰਜਾਬ ਪੁਲਿਸ 'ਚ ਹੋ ਗਿਆ ਬਾਈ।
ਬਸ ਫਿਰ ਤਾਂ ਵਧੀਆ ਹੋ ਗਿਆ।
ਹਾਂ, ਮੈਂ ਤਾਂ ਹੀ ਫੋਨ ਲਾਇਆ ਸੀ ਨਾ, ਮੈਂ ਹੁਣ ਸੋਮਣ ਵੀ ਹੁਣੀ ਆਈ ਸੀ ਗੁਰਦੁਆਰਿਓਂ।
ਅੱਛਾ ਅੱਛਾ ਅੱਛਾ।
ਤੇ ਸੁਮਨ ਕਹਿੰਦੀ ਫੋਨ ਲਾ ਲਓ, ਫਿਰ ਮੈਂ ਹੁਣ ਫੋਨ ਲਾ ਲਿਆ, ਬੇਬੇ ਨੂੰ ਦੱਸ ਦੇ ਬਾਈ, ਠੀਕ ਆ?
ਹਾਂ ਬਾਈ, ਹੁਣੀ ਦੱਸ ਦਾਂਗਾ, ਇਹ ਤਾਂ ਬਾਹਲੀ ਚਾਅ ਵਾਲੀ ਗੱਲ ਹੈ, ਦੱਸੂਗਾ ਕਿਉਂ ਨਹੀਂ।
ਹਾਂ ਹਾਂ ਬਾਈ, ਠੀਕ ਆ ਬਾਈ।
ਠੀਕ ਠੀਕ ਆ ਬਾਈ ਅਮਰਤ।
ਠੀਕ ਆ ਬਾਈ, ਠੀਕ।
ਬੇਬੇ, ਵਧਾਈਆਂ ਤੈਨੂੰ।
ਕਾਹਦੀਆਂ?
ਅਮਰਤ ਨੂੰ ਨੌਕਰੀ ਮਿਲ ਗਈ, ਪੁਲਿਸ 'ਚ ਭਰਤੀ ਹੋ ਗਿਆ।
ਵੇ ਬੇ, ਬਾਹਲੀ ਸੋਹਣੀ ਗੱਲ ਹੋ ਗਈ। ਨੀ ਬਲਜੀਤ।
ਹਾਂ ਬੇਬੇ।
ਮੈਂ ਕਹਿੰਦੀ ਸੀ ਨਾ, ਜਿਹੜਾ ਸੁੱਖ ਮੇਰੀ ਧੀ ਨੂੰ ਮਿਲਣਾ, ਆਪੇ ਹੀ ਮਿਲ ਜੂਗਾ। ਇਹ ਪੁੱਤ ਸੁੱਖ ਕਰਮਾਂ ਦੇ ਹੁੰਦੇ ਨੇਗੇ। ਜਿਹਨੂੰ ਸੁੱਖ ਮਿਲਣਾ ਹੋਵੇ, ਉਹਨੂੰ ਗਰੀਬ ਘਰੇ ਜਾ ਕੇ ਵੀ ਸੁੱਖ ਮਿਲ ਜਾਂਦਾ ਹੈ। ਜਿਹਨੂੰ ਪੁੱਤ ਸੁੱਖ ਮਿਲਣਾ ਨਹੀਂ ਹੁੰਦਾ, ਉਹ ਭਾਵੇਂ ਰਾਜੇ ਘਰੇ ਵਿਆਹੀ ਜਾਵੇ, ਉਹਨੂੰ ਤਾਂ ਵੀ ਨਹੀਂ ਸੁੱਖ ਮਿਲਦਾ।
ਹਾਂ ਬੇਬੇ, ਆਹ ਗੱਲ ਤਾਂ ਤੇਰੀ ਮੰਨ ਗਏ।
ਹਾਂ ਬੇਬੇ, ਲੋਕ ਸੱਚ ਹੀ ਕਹਿੰਦੇ ਆ, ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਇਹ ਤਾਂ ਬਾਅਦ ਚ ਹੀ ਸਵਾਦ ਆਉਂਦਾਗਾ।
ਜਾ ਪੁੱਤ, ਜਾ ਕੇ ਵੀਰਪਾਲ ਨੂੰ ਲਿਆ। ਬਗਾਨੀ ਧੀ ਨਾਲ ਆਏਂ ਨਹੀਂ ਕਰੀਦਾ। ਬਾਹਲਾ ਫਿਕਰ ਕਰੇ ਤਾਂ ਕੁਝ ਨਹੀਂ ਬਣਦਾ। ਪੈਸਾ ਆਉਣ ਨਾਲ ਸੁੱਖ ਨਹੀਂ ਮਿਲਦਾ, ਪੈਸਾ ਜਾਣ ਨਾਲ ਕੋਈ ਦੁੱਖ ਨਹੀਂ ਮਿਲਦਾ। ਇਹ ਕਿਸਮਤ ਦੇ ਸੌਦੇ ਹੁੰਦੇ ਨੇ ਸਾਰੇ।
ਠੀਕ ਆ ਬੇਬੇ, ਤੂੰ ਸਹੀ ਕਹਿੰਦੀ ਆ। ਆਪਾਂ ਨੂੰ ਤਾਂ ਆਪਦਾ ਫਿਕਰ ਆ, ਉਹ ਪਰਮਾਤਮਾ ਨੂੰ ਤਾਂ ਸਾਰਿਆਂ ਦਾ ਫਿਕਰ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ, ਸੋ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ। ਤੇ ਕਮੈਂਟ ਵਧੀਆ ਵਧੀਆ ਕਰਿਆ ਕਰੋ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰਿਆ ਸੀ, ਉਹਨਾਂ ਦੇ ਹਰ ਵੀਡੀਓ 'ਚ ਨਾਂ ਬੋਲਦੇ ਆ। ਕਈ ਵਾਰੀ ਕਿਸੇ ਵੀਡੀਓ 'ਚ ਨਹੀਂ ਬੋਲੇ ਜਾਂਦੇ ਤਾਂ ਸਾਡੇ ਕੋਲ ਤੋਂ ਟਾਈਮ ਘੱਟ ਹੁੰਦਾ ਹੈਗਾ, ਤੇ ਉਹ ਬੋਲਦੇ ਜ਼ਰੂਰ ਹੈ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰਿਆ, ਉਹਨਾਂ ਦੇ ਨਾਂ ਨੇ ਗਗਨਦੀਪ ਸਿੱਧੂ, ਰੁਪਿੰਦਰ ਦੀਪ, ਰਾਜ ਮੈਂਬਰ ਜੱਟ ਬੀਟ ਰਿਕਾਰਡ, ਜਗਜੀਤ ਜੋਗੇਵਾਲਾ, ਗੁਰਨੀਤ ਬਾਜਵਾ ਪਟਿਆਲਾ, ਰੇਖਾ ਬਰਨਾਲਾ, ਜਾਦਪ੍ਰੀਤ, ਅਮਰਜੀਤ USA, Jagtar Singh, Surinder Kaur, Satwinder Singh, Gurjeet Sran, Bittu Brar, Manjeet Kaur, Manpreet Sharma, Kiranjit Jhunir, Balwinder Singh, Yadvinder Singh. ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰੇ ਸੀ। ਤੁਸੀਂ ਵੀ ਕਰਿਆ ਕਰੋ, ਤੁਹਾਡੇ ਨਾਂ ਵੀ ਅਸੀਂ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।